ਤੇਰੀ ਯਾਦ ਚੰਨਾ ਦਿਲ 'ਚ ਸਤਾਈ ਵੇ, ਝੱਲੀ ਜਾਂਦੀ ਨਹੀਂ ਓ ਤੇਰੀ ਹੈ ਜੁਦਾਈ ਵੇ।
ਤੇਰੀ ਹੈ ਜੁਦਾਈ ਵੇ। ਸਾਡੇ ਫਿਰ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਐ।
NABAR BANDE channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਸੁਰਾਂ ਦੇ ਸਮੁੰਦਰ ਦੇ ਕੋਲ ਪਹੁੰਚੇ ਹਾਂ। ਸੋ ਰੂਹ ਕੀਤੀ ਕਿ ਉਹ ਸਾਗਰ ਦੇ ਕੰਢੇ ਬੈਠ ਕੇ ਜਿਵੇਂ ਅਸੀਂ ਸੁਰਾਂ ਦਾ ਆਨੰਦ ਮਾਣਾਂਗੇ, ਉਹਦੇ ਨਾਲ ਤੁਹਾਡੀ ਵੀ, ਦਰਸ਼ਕਾਂ ਦੀ ਵੀ ਸਾਂਝ ਪਵਾਈ ਜਾਵੇ। ਸੋ ਸਾਡੇ ਨਾਲ ਨੇ ਸਿਮਰਨ ਅਟਵਾਲ, ਪ੍ਰਿਯੰਕਾ ਅਟਵਾਲ। ਸਿਮਰਨ ਤੇ ਪ੍ਰਿਯੰਕਾ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਵੀ ਬਹੁਤ ਬਹੁਤ welcome ਕਰਦੇ ਹਾਂ NABAR BANDE channel ਦਾ, ਜਿਨ੍ਹਾਂ ਨੇ ਅੱਜ ਸਾਡੇ ਘਰ ਆਏ, ਸਾਡਾ ਉਪਰਾਲਾ ਕੀਤਾ ਤੇ ਸਾਨੂੰ ਦਰਸ਼ਕਾਂ ਦੇ ਰੂਬਰੂ ਕੀਤਾ। Thanks ਬਹੁਤ ਬਹੁਤ।
ਸਿਮਰਨ, ਮੈਂ ਚਾਹੁੰਦਾ ਹੈ ਕਿ ਇਸ ਤੋਂ ਪਹਿਲਾਂ ਕਿ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇ, ਕਿਉਂ ਨਾ ਜਿਹੜੀ ਹੈਗੀ ਤੁਹਾਡੀ ਗਾਇਕੀ ਹੈ ਉਹਦੇ ਨਾਲ ਦਰਸ਼ਕਾਂ ਦੀ ਸਾਂਝ ਪਵਾਈ ਜਾਵੇ। ਤੁਹਾਡੀ ਜਿਹੜੀ ਗਾਇਕੀ ਉਹ ਕਿਸ ਕਦਰ, ਕਿਸ ਮੁਕਾਮ ਦੇ ਉੱਤੇ ਹੈ। ਸੋ ਕਿਸੇ ਖੂਬਸੂਰਤ ਗੀਤ ਦੇ ਨਾਲ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਆਪ ਸ਼ੁਰੂਆਤ ਕਰੀਏ, ਦਰਸ਼ਕਾਂ ਦੀ ਸਾਂਝ ਪਵਾਈਏ, ਗੱਲਾਂ ਬਾਤਾਂ ਬਾਈ ਫੇਰ ਕਰਾਂਗੇ ਆਪਾਂ।
ਹਾਂਜੀ ਜੀ, ਕਲਾਸੀਕਲ Song ਪੇਸ਼ ਕਰਾਂਗੇ।
ਹਾਂ, ਦੱਸੋ ਕਿਹੜਾ ਗੀਤ ਹੈ?
ਰਾਹ ਤੱਕਣੇ ਪੈ ਗਏ ਰਾਹੀਆਂ ਦੇ। ਰਾਹ ਤੱਕਣੇ ਪੈ ਗਏ ਰਾਹੀਆਂ ਦੇ,
ਜਿਹੜੇ ਦੇ ਗਏ ਨੇ ਰੋਗ ਜੁਦਾਈਆਂ ਦੇ,
ਰਾਹ ਤੱਕਣੇ ਪੈ ਗਏ ਰਾਹੀਆਂ ਦੇ।
ਓਏ ਹੋਏ, ਬਹੁਤ ਅੱਛੇ।
ਹਾਏ, ਤੇਰੀ ਯਾਦ ਚੰਨਾ ਦਿਲ 'ਚ ਸਤਾਈ ਵੇ, ਝੱਲੀ ਜਾਂਦੀ ਨਹੀਂ ਓ ਤੇਰੀ ਹੈ ਜੁਦਾਈ ਵੇ।
ਤੇਰੀ ਹੈ ਜੁਦਾਈ ਵੇ।
ਡਾਢੇ ਦੁੱਖੜੇ ਨੇ
ਹਾਏ ਵੇ, ਡਾਢੇ ਦੁੱਖੜੇ ਨੇ
ਅੱਖੀਆਂ
ਲਾਈਆਂ ਜਿਹੜੇ ਦੇ ਗਏ ਨੇ ਰੋਗ ਜੁਦਾਈਆਂ ਦੇ, ਰਾਹ ਤੱਕਣੇ ਪੈ ਗਏ ਰਾਹੀਆਂ ਦੇ।
ਦੇ, ਹਾਏ, ਪਿਆਰ ਪਾਇਆ ਸੀ ਸੁੱਖ ਦੇ ਹੰਢਾਉਣ ਨੂੰ,
ਦੁੱਖ ਮਿਲਿਆ ਏ ਮੈਨੂੰ ਝੋਲੀ ਪਾਉਣ ਨੂੰ, ਮੈਨੂੰ ਝੋਲੀ ਪਾਉਣ ਨੂੰ।
ਵਸ ਪਾ ਗਏ
ਹਾਏ ਵੇ, ਵਸ ਪਾ ਗਏ ਓ ਸਾਨੂੰ ਕਸਾਈਆਂ ਦੇ।
ਜਿਹੜੇ ਦੇ ਗਏ ਨੇ
ਰੋਗ ਜੁਦਾਈਆਂ ਦੇ, ਰਾਹ ਤੱਕਣੇ ਪੈ ਗਏ
ਰਾਹੀਆਂ ਦੇ, ਹਾਏ।
ਬਹੁਤ ਖੂਬਸੂਰਤ। ਤੁਹਾਡੀ ਲਰਜ਼ਦੀ ਹੋਈ ਹਵਾ 'ਚ ਪਰ ਲਰਜ਼ਦੀ ਹੋਈ ਆਵਾਜ਼ ਜਿਹੜੀ ਹੈਗੀ ਹੈ, ਰੂਹ ਨੂੰ ਕਾਂਬਾ ਛੇੜ ਦਿੰਦੀ ਹੈ। ਇੰਨੀ ਖੂਬਸੂਰਤ, ਇੰਨੀ ਮਿੱਠੀ ਆਵਾਜ਼, ਜਿਵੇਂ ਸ਼ਹਿਦ 'ਚ ਗੁਲਾਬ ਗੁੰਨਿਆ ਹੋਵੇ। ਸੋ ਬੜੀ ਖੂਬਸੂਰਤ, ਮੁਬਾਰਕਾਂ ਤੁਹਾਨੂੰ, ਇੰਨੀ ਖੂਬਸੂਰਤ ਆਵਾਜ਼, ਪਰਮਾਤਮਾ ਨੇ ਤੁਹਾਨੂੰ ਗੋਡ ਗਿਫਟ ਦਿੱਤਾ ਹੈ।
ਹਾਂਜੀ।
ਸਿਮਰਨ, ਐਗਜ਼ਾਮ ਹੋ ਗਏ, ਇਮਤਿਹਾਨ ਹੋ ਗਏ?
ਹਾਂਜੀ ਹਾਂਜੀ, ਹੋ ਗਈ।
ਸੋ ਪਾਸ ਹੋ ਗਏ?
ਹਾਂਜੀ ਹਾਂਜੀ।
ਚਲੋ ਮੁਬਾਰਕਾਂ, ਤੁਹਾਡੇ ਪਾਸ ਹੋਣ ਦੀਆਂ ਬਹੁਤ ਬਹੁਤ ਮੁਬਾਰਕਾਂ। ਦਾਖਲਾ ਦੁਖਲਾ ਲੈ ਲਿਆ ਅੱਗੇ?
ਹਾਂਜੀ ਹਾਂਜੀ, ਬਸ ਥੋੜੇ ਕੁ ਦਿਨਾਂ ਤੱਕ ਐਡਮਿਸ਼ਨ ਕਰਾਉਣੀ ਹੈ।
ਤੇ ਫਿਰ ਇਮਤਿਹਾਨ ਤਾਂ ਲੰਘ ਗਏ, ਫਿਰ ਹੁਣ ਗਾਇਕੀ ਵਾਲੇ ਪਾਸੇ ਜਿਹੜੇ ਹੈਗਾ ਹੈ, ਪੁਲਾਂਘ ਪੁੱਟਣ ਦਾ ਕੀ ਫੈਸਲਾ ਕੀਤਾ ਹੈ?
ਬਸ ਇਹ ਮਤਲਬ ਕਿ ਇੱਕ ਹਿਸਾਬ ਦੀ ਜਿਵੇਂ ਹੌਬੀ ਸਿੰਗਿੰਗ ਹੈ ਜੀ, ਬਸ ਇੰਨਾ ਕਿ ਸਟੱਡੀ ਵੀ ਨਾਲ ਨਾਲ ਜ਼ਰੂਰੀ ਆ, ਇਸ ਕਰਕੇ ਸਟੱਡੀ ਵੀ ਹੁਣ ਐਗਜ਼ਾਮ ਹੋ ਗਏ, ਹੁਣ ਸਟੱਡੀ ਤੋਂ ਥੋੜ੍ਹਾ ਜਿਹਾ ਫਰੀ ਆ ਅਤੇ ਹੁਣ ਆਪਣਾ ਸਿੰਗਿੰਗ ਵੱਲ ਹੀ ਆ ਜੀ ਜ਼ਿਆਦਾ, ਸਿੰਗਿੰਗ ਹੀ ਅੱਗੇ ਕਰਨਾ ਹੈ।
ਸਿੰਗਿੰਗ। ਤੇ ਅਗਾਂਹ ਤੁਸੀਂ ਹੁਣ ਜਦੋਂ ਦਾਖਲਾ ਲਿਆ ਤੇ ਹੌਬੀ ਹੈ ਤੁਹਾਡੀ, ਫਿਰ ਤੁਸੀਂ ਜਿਹੜੇ ਸਬਜੈਕਟ ਰੱਖੇ ਆ ਉਹਦੇ ਵਿੱਚ ਕੋਈ ਮਿਊਜ਼ਿਕ ਨੂੰ ਵੀ ਸ਼ਾਮਲ ਕੀਤਾ ਹੈ ਕਿ ਬਾਕੀ ਸਬਜੈਕਟਾਂ ਦੇ ਨਾਲ ਹੀ ਜਿਹੜੀ ਇਹ ਪੜ੍ਹਾਈ ਕਰਨ ਦਾ ਜਾਂ 4 ਨੰਬਰ ਵੱਧ ਲੈਣ ਦਾ ਫੈਸਲਾ ਕੀਤਾ ਹੈ?
ਨਹੀਂ ਨਹੀਂ, ਮਤਲਬ ਕਿ ਜਿਵੇਂ ਸਪੈਸ਼ਲ ਤਾਂ ਆਪਣੇ ਲਈ ਮਿਊਜ਼ਿਕ ਹੀ ਹੈ ਜੀ, ਇਸ ਕਰਕੇ ਮਿਊਜ਼ਿਕ ਵੀ ਰੱਖਿਆ ਹੋਇਆ, ਵੋਕਲ ਮਿਊਜ਼ਿਕ। ਹਾਂਜੀ।
ਅੱਛਾ, ਵੋਕਲ ਮਿਊਜ਼ਿਕ ਵੀ ਹੈ।
ਹਾਂਜੀ।
ਬਹੁਤ ਅੱਛੇ, ਬਹੁਤ ਅੱਛੇ। ਸੋ ਇਸ ਤਰ੍ਹਾਂ ਤੁਸੀਂ ਸਭ ਤੋਂ ਪਹਿਲਾਂ ਜਿਹੜੇ ਹੈਗਾ ਸਿਮਰਨ, ਸਭ ਤੋਂ ਪਹਿਲਾਂ ਜਿਹੜੀ ਹੈਗੀ ਤੁਹਾਨੂੰ ਬ੍ਰੇਕ ਕਦੋਂ ਮਿਲੀ, ਕਿਹੜਾ ਪਲੇਟਫਾਰਮ ਮਿਲਿਆ ਜਿੱਥੋਂ ਜਿਹੜੇ ਹੈਗਾ ਤੁਸੀਂ ਦੁਨੀਆ ਦੇ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਦੁਨੀਆ ਨੇ ਤੁਹਾਨੂੰ ਪਹਿਚਾਣਿਆ ਜਾਂ ਦੁਨੀਆ ਦੇ ਸਾਹਮਣੇ ਆਏ ਤੁਸੀਂ, ਉਹ ਕਿਹੜਾ ਪਲੇਟਫਾਰਮ ਸੀ?
ਅੱਜ ਤੋਂ 3 ਕੁ ਸਾਲ ਪਹਿਲਾਂ MG telecast, ਉਹਨਾਂ ਨੇ ਸਾਡਾ ਇੰਟਰਵਿਊ ਕੀਤਾ, ਫਸਟ ਇੰਟਰਵਿਊ ਉਹਨਾਂ ਨੇ ਕੀਤਾ ਸੀ, ਤਾਂ ਉਹਨਾਂ ਦੇ ਰਾਹੀਂ ਫਿਰ ਸਾਨੂੰ ਪਬਲਿਕ ਪਹਿਚਾਣਨ ਲੱਗੀ ਥੋੜ੍ਹਾ ਜਿਹਾ ਅਤੇ ਫਿਰ ਉਹ Song ਵੀ ਉਹਨਾਂ ਨੇ ਕੀਤਾ ਸੀਗਾ ਅਤੇ ਇੱਦਾਂ ਵੀ ਬਹੁਤ ਪਿਆਰ ਮਿਲਿਆ ਤਾਂ ਥੋੜ੍ਹੀ ਪਹਿਚਾਣ ਬਣ ਗਈ ਸੀ।
ਉਹਨਾਂ ਨੇ ਕਿਹੜਾ ਗੀਤ ਰਿਕਾਰਡ ਕੀਤਾ ਇਸ ਤੁਹਾਡਾ?
ਇੱਕ ਤਾਂ ਹੀ ਸਰਹੰਦ Song ਕੀਤਾ ਸੀਗਾ ਅਤੇ ਇੱਕ ਹੰਝੂਆਂ ਦੇ ਬੁੱਕ MG 7 production 'ਤੇ।
ਸੋ ਕਿਉਂ ਨਾ ਜਿਹੜੇ ਤੁਹਾਡੇ ਰਿਕਾਰਡਡ ਗੀਤ ਹੈ MG 7 production ਨੇ ਕਰਵਾਏ ਆ, ਕੋਈ ਨਾ ਕੋਈ ਜਿਹੜੇ ਹੈਗੇ ਆ ਉਹਨਾਂ ਰਿਕਾਰਡਡ ਗੀਤਾਂ ਦੇ ਵਿੱਚੋਂ ਕੋਈ ਸਾਂਝ ਪਾਓ ਦਰਸ਼ਕਾਂ ਦੇ ਨਾਲ।
ਹਾਂਜੀ, ਜ਼ਰੂਰ ਜੀ। ਰੁਕ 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 ਮੇਰੇ ਦਿਲ ਦੇ ਤੂਫਾਨਾਂ ਵੇ, ਤੂੰ ਰੁਕ ਹਲੇ ਸ਼ੋਰ ਨਾ ਮਚਾ, ਹਾਏ ਵੇ ਰੁਕ ਹਲੇ ਸ਼ੋਰ ਨਾ ਮਚਾ।
ਹਲੇ ਤਾਂ ਬਥੇਰਾ ਚਿਰ ਠੋਕਰਾਂ ਮੈਂ ਸਹਿਣੀਆਂ, ਵੇ ਸੱਜਣਾ ਦੇ ਦਰ ਉੱਤੇ ਜਾਵੇ, ਸੱਜਣਾ ਦੇ ਦਰ ਉੱਤੇ ਜਾ।
ਰੁਕ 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 ਮੇਰੇ
ਦਿਲ ਦੇ ਤੂਫਾਨਾਂ ਵੇ, ਤੂੰ ਰੁਕ ਹਲੇ ਸ਼ੋਰ ਨਾ ਮਚਾਵੇ, ਰੁਕ ਹਲੇ ਸ਼ੋਰ ਨਾ ਮਚਾ।
ਆਵੀਂ ਵੇ ਤੂੰ ਆਵੀਂ, ਉਸ ਦਿਨ ਵੇ ਤੂੰ ਆਵੀਂ, ਜਦੋਂ ਸੱਜਣਾ ਦੀ ਆਵੇਗੀ ਬਰਾਤ ਵੇ, ਸੱਜਣਾ ਦੀ ਆਵੇਗੀ ਬਰਾਤ।
ਅੱਖੀਂ ਵੇਂਹਦਿਆਂ ਹੀ ਹੋ ਜਾਣਗੇ ਪਰਾਏ ਵੇ, ਉਹ ਭੁੱਲ ਕੇ ਹਾਏ ਆਪਣੀ ਔਕਾਤ, ਹਾਏ ਭੁੱਲ ਕੇ ਉਹ ਆਪਣੀ ਔਕਾਤ।
ਆਵੀਂ ਵੇ ਤੂੰ ਆਵੀਂ, ਲੱਖ ਵਾਰੀ ਉਸ ਦਿਨ ਦੇਹੂੰ ਰਤੜਾ ਮੈਂ ਪਲੰਗ ਵਿਛਾਵੇ, ਰਤੜਾ ਮੈਂ ਪਲੰਗ ਵਿਛਾ।
ਰੁਕ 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 ਮੇਰੇ
ਦਿਲ ਦੇ ਤੂਫਾਨ ਵੇ, ਤੂੰ ਰੁਕ ਹਲੇ ਸ਼ੋਰ ਨਾ ਮਚਾਵੇ, ਰੁਕ ਹਲੇ ਸ਼ੋਰ ਨਾ ਮਚਾ।
ਬਹੁਤ ਖੂਬਸੂਰਤ, ਬਾਕਮਾਲ, ਬਹੁਤ ਪਿਆਰਾ ਗੀਤ ਹੈ। ਗੀਤ ਦੇ ਵਿੱਚ ਵੀ ਮਿਠਾਸ ਬਹੁਤ ਜ਼ਿਆਦਾ ਹੀ ਹੈ, ਲਿਖਿਆ ਵੀ ਬੜਾ ਖੂਬਸੂਰਤ ਹੈ, ਤੁਸੀਂ ਗਾਇਆ ਵੀ ਬਹੁਤ ਖੂਬਸੂਰਤ ਹੈ। ਮੇਰੇ ਖਿਆਲ ਇਸ ਗੀਤ ਨੂੰ ਪਿਆਰ ਵੀ ਬਹੁਤ ਮਿਲਿਆ।
ਹਾਂਜੀ ਹਾਂਜੀ, ਬਹੁਤ ਜੀ।
ਤਾਂ ਇਸ ਤੋਂ ਇਹ ਜਿਹੜੇ ਤੁਹਾਡੇ ਗੀਤ MG7 production ਨੇ ਕਰਵਾਏ ਜਾਂ ਜਦੋਂ MG telecast ਨੇ ਤੁਹਾਨੂੰ ਸਰੋਤਿਆਂ ਦੇ, ਦਰਸ਼ਕਾਂ ਦੇ ਰੂਬਰੂ ਕੀਤਾ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗਾ ਕਿਹੜਾ ਵੱਡਾ ਪਲੇਟਫਾਰਮ ਤੁਹਾਨੂੰ ਮਿਲਿਆ? ਕੋਈ ਮਤਲਬ ਤੁਸੀਂ ਪ੍ਰੋਗਰਾਮ ਵੀ ਬੁੱਕ ਕਰਦੇ ਹੋ, ਪ੍ਰੋਗਰਾਮਾਂ ਤੇ ਜਾਂਦੇ ਹੋ ਜਾਂ ਕਿਵੇਂ, ਕੀ ਗੱਲਬਾਤ ਹੈ?
ਹਾਂਜੀ, ਪ੍ਰੋਗਰਾਮ ਵੀ ਕਰਦੇ ਹਾਂ, ਅਖਾੜੇ, ਜਾਗਰਣ, ਜਵਾਨ ਸਾਰੇ ਕਰਦੇ ਹਾਂ ਜੀ।
ਅੱਛਾ, ਇੱਕ ਮੈਨੂੰ ਇਹ ਪਤਾ ਲੱਗਿਆ ਸੀਗਾ ਕਿ ਤੁਹਾਡਾ ਕੋਈ ਗੀਤ ਸੁਣ ਕੇ ਜਿਹੜੇ ਹੈਗੇ ਜਨਾਬ ਹੰਸਰਾਜ ਹੰਸ ਜੀ ਨੇ ਤੁਹਾਨੂੰ ਬੁਲਾਇਆ ਸੀ, ਉਚੇਚੇ ਤੌਰ ਤੇ ਜ਼ਿਕਰ ਕੀਤਾ ਵੀ ਫਲਾਣਾ ਗੀਤ ਯਾਦ ਕਰਕੇ ਆਇਓ ਜਾਂ ਤੁਸੀਂ ਮੇਰੇ ਕੋਲੇ ਪਹੁੰਚੋ। ਕੀ ਘਟਨਾ ਵਾਪਰੀ ਸੀ, ਉਹਦੇ ਬਾਰੇ ਦੱਸੋ।
ਹਾਂਜੀ, ਉਹਨਾਂ ਨੇ ਹੀ ਨੇ ਉਹਨਾਂ ਨੇ ਹੀ ਮੇਰਾ Song ਸੁਣਿਆ ਸੀ, ਫੀਟ Song Diljit Dosanjh ਦਾ ਮੈਂ ਗਾਇਆ ਸੀਗਾ ਅਤੇ ਉਹ ਵੀ ਮਤਲਬ ਕਿ MG telecast ਤੋਂ ਹੀ ਕਵਰ ਕੀਤਾ ਸੀਗਾ ਜੀ, ਅਤੇ ਉਹਨਾਂ ਨੇ ਸੁਣਿਆ ਅਤੇ ਉਹਨਾਂ ਨੇ ਕਾਲ ਕੀਤੀ ਅਤੇ ਕਹਿੰਦੇ, ਬੇਟਾ ਮੈਨੂੰ ਬਹੁਤ ਪਸੰਦ ਆਇਆ ਤੁਹਾਡਾ Song ਉਹ। ਫਿਰ ਉਹਨਾਂ ਨੇ ਮੋਬਾਇਲ 'ਤੇ, ਫੋਨ 'ਤੇ ਵੀ ਉਹਨਾਂ ਨੇ ਮੇਰੇ ਤੋਂ ਫਿਰ ਦੁਬਾਰਾ ਸੁਣਿਆ। ਫਿਰ ਉਹ Song ਦੇ ਰਾਹੀਂ ਉਹਨਾਂ ਨੇ 19 ਜੁਲਾਈ ਨੂੰ ਸਾਨੂੰ ਨਕੋਦਰ ਉਹਨਾਂ ਨੇ ਪਰਫੋਰਮੈਂਸ ਵਾਸਤੇ ਸਾਨੂੰ ਬੁੱਕ ਕੀਤਾ ਸੀ।
19 ਜੁਲਾਈ 2023?
ਹਾਂਜੀ ਹਾਂਜੀ।
ਅੱਛਾ, ਪਿਛਲੇ ਸਾਲ?
ਹਾਂਜੀ, ਪਿਛਲੇ ਸਾਲ।
ਨਹੀਂ, ਫਿਰ ਉਹਨਾਂ ਤੁਹਾਨੂੰ ਨਕੋਦਰ ਬੁਲਾਇਆ, ਉੱਥੇ ਬੁੱਕ ਕੀਤਾ ਜਾਂ ਤੁਹਾਨੂੰ ਉੱਥੇ ਮਤਲਬ ਜਿਹੜੇ ਹੈਗਾ ਸੁਣਨ ਵਾਸਤੇ ਸੱਦਿਆ ਉਚੇਚੇ ਤੌਰ ਤੇ?
ਹਾਂਜੀ, ਉਹਨਾਂ ਨੇ ਬਹੁਤ ਵਧੀਆ ਸਾਡੀ ਪਰਫੋਰਮੈਂਸ ਕਰਵਾਈ ਸਟੇਜ 'ਤੇ। ਹਾਂਜੀ, ਵਧੀਆ ਸਨਮਾਨ ਕੀਤਾ ਜੀ, ਬਹੁਤ ਵਧੀਆ ਉਹਨਾਂ ਨੇ।
ਅੱਛਾ, ਬਹੁਤ ਖੂਬਸੂਰਤ, ਬੜੇ ਵੱਡੀ ਪਲੇਟਫਾਰਮ ਮਿਲਿਆ ਤੁਹਾਨੂੰ।
ਹਾਂਜੀ ਹਾਂਜੀ।
ਅੱਛਾ, ਇਹ ਵੀ ਜਿਹੜੇ ਹੈਗੇ MG telecast ਦੇ ਥਰੂ ਹੀ ਜਿਹੜੇ ਹੈਗਾ ਤੁਹਾਨੂੰ ਐਡੀ ਵੱਡੀ ਸਟੇਜ ਮਿਲੀ।
ਹਾਂਜੀ ਹਾਂਜੀ।
ਤੇ ਬਹੁਤ ਖੂਬਸੂਰਤ, ਬਹੁਤ ਅੱਛੇ।
ਕੋਈ ਸ਼ੱਕ ਨਹੀਂ, MG telecast, MG 7 production ਦੇ ਬਹੁਤ ਵੱਡੇ ਉਪਰਾਲੇ ਨੇ। ਇਹੋ ਜਿਹੇ ਹੁਨਰਮੰਦ ਬੱਚਿਆਂ ਨੂੰ ਵਾਸਤੇ ਪਤਾ ਹੀ ਨਹੀਂ ਕਿੰਨੇ ਕੁ ਬੱਚਿਆਂ ਨੂੰ ਜਿਹੜੀ ਹੈਗੀ ਆ ਉਹਨਾਂ ਨੇ ਪਲੇਟਫਾਰਮ ਦੇ ਉੱਤੇ, ਆਪਣੇ ਪਲੇਟਫਾਰਮ 'ਤੇ ਪੇਸ਼ ਕਰਕੇ ਤੇ ਦੁਨੀਆ ਦੇ ਰੂਬਰੂ ਕੀਤਾ। ਸੋ ਮੈਂ ਚਾਹੁੰਦਾ ਕਿਸੇ ਹੋਰ ਖੂਬਸੂਰਤ ਗੀਤ ਦੇ ਨਾਲ ਜਿਹੜੀ ਹੈ ਸਾਂਝ ਪਵਾਈ ਜਾਵੇ, ਤੇ ਕਿਉਂਕਿ ਮੇਰੇ ਨਾਲ ਨਾਲ ਸਰੋਤਿਆਂ ਦਾ ਵੀ ਦਿਲ ਕਰਦਾ, ਰੂਹ ਕਰਦੀ ਹੈ ਕਿ ਤੁਹਾਡੀ ਆਵਾਜ਼ ਬੜੀ ਮਿੱਠੀ ਹੈ ਕਿ ਕੋਈ ਗੀਤ ਜਿਹੜਾ ਹੈਗਾ ਹੋਰ ਸੁਣਿਆ ਜਾਵੇ।
ਹਾਂਜੀ, ਜ਼ਰੂਰ। ਤਾਰਾ ਅੰਬਰਾਂ ਤੇ ਕੋਈ ਕੋਈ ਏ, ਤਾਰਾ ਅੰਬਰਾਂ ਤੇ ਕੋਈ ਕੋਈ ਏ, ਤਾਰਾ ਅੰਬਰਾਂ ਤੇ ਕੋਈ ਕੋਈ ਏ, ਸਾਡੇ ਫਿਰੇ ਹੰਝੂ ਪੂੰਝਦਾ।
ਵੇ ਸਾਡੇ ਫਿਰੇ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਏ। ਵੇ ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਹਾਏ ਵੇ ਓ।
ਅੱਖ ਤੇਰੀ ਵੀ ਤਾਂ ਰੋਈ ਹੋਈ ਏ,
ਅੱਖ ਤੇਰੀ ਵੀ ਤਾਂ ਰੋਈ ਹੋਈ ਏ।
ਬੜੀ ਦੂਰ ਕਿਨਾਰਾ ਏ, ਬੜੀ ਦੂਰ ਕਿਨਾਰਾ ਏ, ਬੜੀ ਦੂਰ ਕਿਨਾਰਾ ਏ। ਓ ਵੇਖੀਂ ਸਾਨੂੰ ਛੱਡ ਨਾ ਜਾਵੀਂ, ਓ ਵੇਖੀਂ ਕਿਤੇ ਛੱਡ ਨਾ ਜਾਵੀਂ, ਸਾਨੂੰ
ਤੇਰਾ ਹੀ ਸਹਾਰਾ ਏ, ਸਾਨੂੰ ਤੇਰਾ ਹੀ ਸਹਾਰਾ ਏ,
ਸਾਨੂੰ ਤੇਰਾ ਹੀ ਸਹਾਰਾ ਏ, ਸਾਨੂੰ ਤੇਰਾ ਹੀ ਸਹਾਰਾ ਏ, ਹਾਏ ਹੋਵੇ, ਸਾਨੂੰ ਤੇਰਾ ਹੀ ਸਹਾਰਾ ਏ, ਸਾਨੂੰ ਤੇਰਾ ਹੀ ਸਹਾਰਾ ਏ। ਬੂਹਾ ਪਲਕਾਂ ਦਾ ਢੋਵਣ ਦੇ, ਬੂਹਾ ਪਲਕਾਂ ਦਾ ਢੋਵਣ ਦੇ, ਬੂਹਾ ਪਲਕਾਂ ਦਾ ਢੋਵਣ ਦੇ, ਚਿਰਾਂ ਪਿੱਛੋਂ ਮਿਲੇ ਹਾਣੀਆਂ,
ਚਿਰਾਂ ਪਿੱਛੋਂ ਮਿਲੇ ਹਾਣੀਆਂ, ਗਲ ਲੱਗ ਕੇ ਰੋਵਣ ਦੇ, ਵੇ ਗਲ ਲੱਗ ਕੇ ਰੋਵਣ ਦੇ, ਗਲ ਲੱਗ ਕੇ ਰੋਵਣ ਦੇ, ਗਲ ਲੱਗ ਕੇ ਰੋਵਣ ਦੇ, ਹਾਏ ਵੇ ਓ।
ਗਲ ਲੱਗ ਕੇ ਰੋਵਣ ਦੇ, ਗਲ ਲੱਗ ਕੇ ਰੋਵਣ ਦੇ। ਬੂਟਾ ਲੱਗਿਆ ਏ ਬੇਰੀ ਦਾ, ਵੇ ਬੂਟਾ ਲੱਗਿਆ ਏ ਬੇਰੀ ਦਾ, ਹਾਏ ਬੂਟਾ ਲੱਗਿਆ ਏ ਬੇਰੀ ਦਾ। ਉਮਰਾਂ ਦੇ ਵਾਅਦੇ ਕਰਕੇ,
ਉਮਰਾਂ ਦੇ ਵਾਅਦੇ ਕਰਕੇ, ਚੰਨਾ ਮੁਖ ਨਹੀਂ ਓ ਫੇਰੀਦਾ।
ਚੰਨਾ ਮੁਖ ਨੀ ਓ ਫੇਰੀਦਾ, ਚੰਨਾ ਮੁਖ ਨੀ ਓ ਫੇਰੀਦਾ।
ਚੰਨਾ ਮੁਖ ਨੀ ਓ ਫੇਰੀਦਾ, ਹਾਏ ਵੇ ਓ।
ਚੰਨਾ ਮੁਖ ਨੀਓ ਫੇਰੀਦਾ, ਚੰਨਾ ਮੁਖ ਨੀਓ ਫੇਰੀਦਾ।
ਬਹੁਤ ਅੱਛੇ, ਬਹੁਤ ਅੱਛੇ, ਬੜਾ ਹੀ ਖੂਬਸੂਰਤ ਗੀਤ ਗਾਇਆ ਤੁਸੀਂ, ਰੂਹ ਨਿਸ਼ਾ ਗਈ। ਸਿਮਰਨ, ਮੈਂ ਜਾਣਕਾਰੀ ਮਿਲੀ ਸੀ ਕਿ ਤੁਸੀਂ ਜਦੋਂ ਦੁਨੀਆ ਦੇ ਰੂਬਰੂ ਆਏ ਹੋਏ ਹੋ ਜਾਂ ਐਮਜੀ ਟੈਲੀਕਾਸਟ ਨੇ ਤੁਹਾਨੂੰ ਦਰਸ਼ਕਾਂ ਦੇ ਰੂਬਰੂ ਕੀਤਾ, ਤਾਂ ਕੋਈ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜੇ ਹੈਗੇ ਲੋਕ ਹੈ ਉਹ ਵੀ ਤੁਹਾਡੇ ਕੋਲੇ ਪਹੁੰਚੇ ਜਾਂ ਉਹਨਾਂ ਨੇ ਕੀ ਕੀ ਰਿਸਪੌਂਸ ਦਿੱਤਾ ਉਹਨਾਂ ਨੇ ਤੁਹਾਨੂੰ?
NRI ਵੀਰ ਭਰਾ ਸਾਨੂੰ ਬਹੁਤ ਮਤਲਬ ਸਪੋਰਟ ਮਿਲੀ ਉਹਨਾਂ ਤੋਂ ਅਤੇ ਹਾਲੇ ਤੱਕ ਵੀ ਵਧੀਆ ਬਹੁਤ ਪਿਆਰ ਦਿੰਦੇ ਨੇ ਅਤੇ ਲੋੜ ਪੈਣ 'ਤੇ ਮਤਲਬ ਕੰਮ ਵਧੀਆ ਸਾਥ ਦਿੰਦੇ ਆ ਜੀ, ਬਹੁਤ ਵਧੀਆ।
ਕਿਉਂਕਿ ਮੈਂ ਤੁਹਾਡੀ ਇੱਕ ਮੁਲਾਕਾਤ ਵੇਖੀ ਸੀ, ਇੰਟਰਵਿਊ ਦੇਖੀ ਸੀ, ਜਿਹਦੇ ਵਿੱਚ ਤੁਹਾਡਾ ਇੱਕ ਨਿੱਕਾ ਜਿਹਾ ਕਮਰਾ ਸੀਗਾ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗਾ ਮੈਂ ਦੇਖਿਆ ਵੀ ਜਿਹੜੇ ਹੈਗਾ ਤੁਹਾਡਾ ਨਵਾਂ ਘਰ ਬਣ ਗਿਆ ਜਾਂ ਬਾਕੀ ਵੀ ਜਿਹੜੀਆਂ ਸਾਰੀਆਂ ਸੁੱਖ ਸਹੂਲਤਾਂ, ਇਹ ਤੁਹਾਡੀ ਗਾਇਕੀ ਦੇ ਸਫ਼ਰ ਤੋਂ ਬਾਅਦ ਵਿੱਚ ਹੋਇਆ ਜਾਂ ਜਿਹੜੇ ਹੈਗੇ NRI ਵੀਰ ਹੈ ਉਹਨਾਂ ਨੇ ਜਿਹੜੀ ਹੈਗੀ ਸਪੋਰਟ ਕੀਤੀ ਤੇ ਇੱਕ ਵਾਰੀ ਪਲੇਟਫਾਰਮ ਦੇ ਉੱਤੇ?
ਹਾਂਜੀ, ਮਤਲਬ ਪਹਿਲਾਂ ਤਾਂ ਹੀ ਇੰਟਰਵਿਊਜ਼ ਵਗੈਰਾ ਹੋਈਆਂ ਸੀ ਅਤੇ NRI ਲੋਕਾਂ ਨੇ ਤੋਂ ਵੀਰ ਭਰਾਵਾਂ ਨੇ ਸਾਡੀ ਇੰਟਰਵਿਊ ਦੇਖੀ ਸੀ, ਤਾਂ ਇੰਟਰਵਿਊ ਰਾਹੀਂ ਉਹਨਾਂ ਨੇ ਸਿੰਗਿੰਗ ਨੂੰ ਬਹੁਤ ਪਸੰਦ ਕੀਤਾ ਅਤੇ ਫਿਰ ਉਹਨਾਂ ਨੇ ਹੈਲਪ ਕੀਤੀ, ਤਾਂ ਫਿਰ ਸਾਡਾ ਘਰ ਵਧੀਆ ਸੀ, ਫਿਰ ਬਣਾ ਲਿਆ ਸੀ।
ਬਹੁਤ ਅੱਛੇ, ਬਹੁਤ ਖੂਬਸੂਰਤ।
ਹਾਂਜੀ।
ਤੇ ਸਿਮਰਨ, ਕਿਸੇ ਹੋਰ ਗੀਤ ਦੇ ਨਾਲ ਸਾਂਝ ਪਾਓ। ਰੂਹ ਕਰਦੀ ਹੈ ਵੀ ਗੱਲਾਂ ਘੱਟ ਕਰੀਏ ਤੇ ਗੀਤ ਜ਼ਿਆਦਾ ਸੁਣੀਏ, ਕਿਉਂਕਿ ਆਈ ਤੁਹਾਡੇ ਗੀਤ ਸੁਣਨ ਵਾਸਤੇ, ਕਿਉਂਕਿ ਤੁਹਾਡੇ ਕੋਲ ਦੀ ਇੱਥੋਂ ਦੀ ਲੰਘ ਰਹੇ ਸੀਗੇ ਤੇ ਰੂਹ ਕੀਤੀ ਵੀ ਜੇ ਅਸੀਂ ਗੱਲਾਂ ਬਾਤਾਂ ਕਰਨੀਆਂ ਤਾਂ ਇਹੀ ਮਨ ਚ ਆਇਆ ਵੀ ਇਹ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਦਰਸ਼ਕਾਂ ਦੇ ਨਾਲ ਵੀ ਸਾਂਝੀਆਂ ਕਰਨੀਆਂ ਜਾਣ, ਇਹਨਾਂ ਗੱਲਾਂ ਬਾਤਾਂ ਦਾ ਜਿਹੜੇ ਹੈਗਾ ਦਰਸ਼ਕਾਂ ਨੂੰ ਵੀ ਜਿਹੜੀ ਹੈਗੀ ਉਹ ਜਾਣਕਾਰੀ ਮਿਲ ਸਕੇ, ਤੁਹਾਡੀ ਗਾਇਕੀ ਦਾ ਲੁਤਫ ਜਿਹੜੇ ਉਹ ਉਠਾ ਸਕਣ, ਅੱਜ ਕੱਲ੍ਹ ਅਪਡੇਟ ਕੀ ਤੁਸੀਂ ਕਰ ਰਹੇ ਹੋ, ਇਹਨਾਂ ਸਾਰੀਆਂ ਗੱਲਾਂ ਦੇ ਨਾਲ ਗੱਲਬਾਤ ਸਾਂਝ ਕਰਨ ਵਾਸਤੇ ਤੇ ਅਸੀਂ ਤੁਹਾਡੇ ਕੋਲੇ ਪਹੁੰਚੇ। ਤੁਸੀਂ ਜਿਹੜੇ ਹੈਗਾ ਗਾਇਕੀ ਦੇ ਨਾਲ ਜਿਹੜੇ ਹੈਗਾ ਸਰਸ਼ਾਰ ਕੀਤਾ ਸਾਨੂੰ, ਸੋ ਅਸੀਂ ਮਹਿਸੂਸ ਕਰਦੇ ਹਾਂ ਵੀ ਅਸੀਂ ਸੁਰਾਂ ਦੇ ਸਮੁੰਦਰ ਦੇ ਕਿਨਾਰੇ ਪਹੁੰਚੇ ਹਾਂ। ਸੋ ਉਹਨਾਂ ਸੁਰਾਂ ਦੇ ਸਮੁੰਦਰ ਦੇ ਵਿੱਚੋਂ ਇੱਕ ਗੱਲ ਜ਼ਰੂਰ ਹੈ ਕਿ ਆਵਾਜ਼ ਥੋੜ੍ਹੀ ਜਿਹੜੀ ਹੈਗੀ ਹੈ ਥੋੜ੍ਹੀ ਉੱਚੀ ਦੇ ਵਿੱਚ ਗੀਤ ਸੁਣਾਓ, ਰੂਹ ਨਿਸ਼ਾ ਜਾਂਦੀ ਹੈ।
ਹਾਂਜੀ,
ਜਿੰਨੀ ਤੁਹਾਡੀ ਆਵਾਜ਼ ਮਿੱਠੀ ਹੈ ਤੇ ਮੱਧਮ ਆਵਾਜ਼ ਦੇ ਨਾਲੋਂ ਜੇ ਚੰਗਾ ਕਿਤੇ ਜਿਹੜੇ ਹੈਗਾ ਫੋਰਸਫੁਲੀ ਗੀਤ ਗਾ ਕੇ ਕੋਈ ਵੀ ਗੀਤ ਜਿਹੜਾ ਹੈਗਾ ਇਸ ਤਰ੍ਹਾਂ ਪੇਸ਼ ਕਰੋ।
ਠੀਕ ਹੈ। ਤੂੰ ਸੱਜਣਾ ਰੱਬ ਦੇ ਨਾਂ ਵਰਗਾ,
ਤੇ ਆਉਂਦੇ ਜਾਂਦੇ ਸਾਹ ਵਰਗਾ, ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਤੇ ਆਉਂਦੇ ਜਾਂਦੇ ਸਾਹ ਵਰਗਾ।
ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕੀ ਨਹੀਂ ਸਕਦੇ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ।
ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ, ਸਕਦੇ ਆ ਤੇਰੇ ਬਿਨ ਮਰ ਤਾਂ ਸਕਦੇ ਆ, ਤੇਰੇ ਬਿਨ ਜੀ ਨਹੀਂ ਸਕਦੇ।
ਜਾਣ ਲੱਗੇ ਨੇ ਇੱਕ ਵਾਰੀ ਤੂੰ ਨੈਣ ਮਿਲਾਏ ਨਾ।
ਜਾਣ ਲੱਗੇ ਨੇ ਇੱਕ ਵਾਰੀ ਤੂੰ ਨੈਣ ਮਿਲਾਏ ਨਾ।
ਹਾਏ, ਕਿਉਂ ਦੱਸ ਮੇਰੇ ਹੰਝੂ ਤੈਨੂੰ ਚੇਤੇ ਆਏ ਨਾ।
ਕਿਉਂ ਦੱਸ, ਕਿਉਂ ਦੱਸ ਮੇਰੇ ਹੰਝੂ ਤੈਨੂੰ ਚੇਤੇ ਆਏ ਨਾ।
ਕੀ ਕਰੀਏ ਤੈਨੂੰ ਵੱਖ ਸੱਜਣਾ, ਹਾਏ ਕਰੀਏ ਤੈਨੂੰ
ਕੀ ਕਰੀਏ ਤੈਨੂੰ ਵੱਖ ਸੱਜਣਾ, ਕਰੀਏ ਤੈਨੂੰ
ਵੱਖ ਸੱਜਣਾ,
ਕਰ ਵੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਆਂ,
ਤੇਰੇ ਬਿਨ ਜੀ ਨਹੀਂ ਸਕਦੇ।
ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ।
ਪ੍ਰਿਯੰਕਾ, ਇਹ ਸੁਰਾਂ ਦਾ ਸਾਗਰ ਜਿਹੜੇ ਹੈਗਾ, ਸਮੁੰਦਰ ਹੈ, ਇੰਨੀਆਂ ਡੂੰਘੀਆਂ ਜਿਹੜੀਆਂ ਗਰਾਰੀਆਂ ਤੇ ਇੱਥੋਂ ਇੰਨੀ ਪੁਖਤਾ ਆਵਾਜ਼ ਜਿਹੜੀ ਹੈ, ਇੰਨਾ ਰਿਆਜ਼, ਇਹ ਕਿੱਥੋਂ ਮਤਲਬ ਕਿ ਕਰਨ ਦਾ ਸਬੱਬ ਮਿਲਿਆ? ਇੰਨਾ ਰਿਆਜ਼, ਇੰਨੀ ਮਿਹਨਤ, ਇੰਨੀਆਂ ਜਿਹੜੀਆਂ ਡੂੰਘੀਆਂ ਸੁਰਾਂ।
ਇਹ ਸਾਡੇ ਪਾਪਾ ਜੀ ਵੀ ਸਿੰਗਰ ਸੀ ਤੇ ਇਹ ਅਸੀਂ ਜੋ ਸੁਰਾਂ ਹੈ, ਇਹ ਅਸੀਂ ਉਹਨਾਂ ਤੋਂ ਹੀ ਲਈਆਂ ਨੇ।
ਨਹੀਂ, ਇਹਨਾਂ ਦੇ ਲਈਆਂ ਤਾਂ ਉਹਨਾਂ ਦੇ ਕੋਲੋਂ ਆ, ਪਰ ਇਹਦੇ ਮਗਰ ਰਿਆਜ਼ ਵੀ ਬਹੁਤ ਵੱਡਾ ਬੋਲਦਾ। ਕਿੰਨਾ ਕੁ ਰਿਆਜ਼ ਕਰਦੇ ਹੋ?
ਰਿਆਜ਼ ਤਾਂ ਤੁਹਾਨੂੰ ਪਤਾ ਹੀ ਆ ਵੀ ਕੰਮ ਕਰਦੇ ਹੋਏ ਤੇ ਜਿੱਦਾਂ ਘਰ ਦਾ ਕੰਮ ਕਰਦੇ ਹੋਈਏ ਤਾਂ ਸਾਡਾ ਰਿਆਜ਼ ਚੱਲਦਾ ਹੀ ਰਹਿੰਦਾ ਵਾ। ਰੋਟੀ ਬਣਾਉਂਦੇ ਹੋਈਏ।
ਮਤਲਬ ਇਹ ਨਹੀਂ ਹੁੰਦਾ, ਇਹ ਨਹੀਂ ਹੁੰਦਾ ਵੀ ਆਪਾਂ ਪ੍ਰੈਕਟਿਸ ਲਈ ਸਪੈਸ਼ਲ ਟਾਈਮ ਕੱਢਣਾ ਤਾਂ ਹੀ ਆਪਾਂ ਪ੍ਰੈਕਟਿਸ ਕਰਨੀ ਆ। ਮਤਲਬ ਜਿਹੜਾ ਆਪਣਾ ਸ਼ੌਂਕ ਹੁੰਦਾ ਨਾ, ਉਹਨੂੰ ਆਪਾਂ ਕਿਵੇਂ ਨਾ ਕਿਵੇਂ ਜਾਰੀ ਰੱਖਣਾ ਹੀ ਹੁੰਦਾ ਹੈ ਨਾਲ, ਅਤੇ ਅਸੀਂ ਕੋਈ ਨਾ ਕੋਈ ਕੰਮ ਕਰਦੇ ਹੋਏ ਤਾਂ ਹੀ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਬਸ।
ਇਹ ਤਾਂ ਮਤਲਬ ਜਿਹੜਾ ਸੰਗੀਤ ਹੈ ਉਹ ਤੁਹਾਡੇ ਖੂਨ ਦੇ ਨਾਲ ਨਾਲ ਤੁਹਾਡੀਆਂ ਰਗਾਂ ਦੇ ਵਿੱਚ ਹੀ ਰਿਹਾ।
ਹਾਂਜੀ।
ਸੰਗੀਤ ਵੀ ਵਹਿ ਰਿਹਾ।
ਹਾਂਜੀ ਹਾਂਜੀ, ਬਿਲਕੁਲ।
ਇਹ ਤੁਹਾਡੀ ਰੂਹ ਦੀ ਖੁਰਾਕ ਹੈ।
ਹਾਂਜੀ।
ਹੈ ਨਾ?
ਹਾਂਜੀ ਹਾਂਜੀ।
ਹਾਂ, ਕਿਉਂਕਿ ਜਦੋਂ ਸੁੱਤਿਆਂ, ਜਾਗਦਿਆਂ, ਉੱਠਦਿਆਂ, ਬਹਿੰਦਿਆਂ ਜਦੋਂ ਜਿਹੜੀ ਚੀਜ਼ ਜਿਹੜੀ ਹੈ ਜਨੂੰਨ ਵਾਂਗੂ ਸਿਰ ਨੂੰ ਚੜ੍ਹ ਜਾਵੇ ਤਾਂ ਮੈਂ ਸੋਚਦਾ ਹੈ ਕਿ ਉਹ ਜਿਹੜਾ ਸ਼ੌਕ ਹੈ, ਉਹ ਹੌਬੀ ਹੈ, ਉਹ ਜਨੂੰਨ ਬਣ ਜਾਂਦਾ ਹੈ। ਸੋ ਇਹ ਜਿਹੜਾ ਹੈ ਤੁਹਾਡਾ ਸ਼ੌਕ ਹੈ, ਇਹ ਸ਼ੌਕ ਤੱਕ ਹੀ ਸੀਮਿਤ ਕਿ ਜਨੂੰਨ ਬਣ ਗਿਆ?
ਇਹ ਹਾਂਜੀ ਜਨੂੰਨ ਹੀ ਬਣ ਗਿਆ ਜੀ ਇੱਕ ਹਿਸਾਬ ਦਾ। ਮਤਲਬ ਇੱਕ ਸਿੰਗਿੰਗ, ਜਿਹੜੀ ਸਿੰਗਿੰਗ ਆ, ਇੱਕ ਹਿਸਾਬ ਦੀ ਲਾਈਫ ਹੀ ਬਣ ਚੁੱਕੀ ਹੈ ਜੀ।
ਲਾਈਫ ਬਣ ਚੁੱਕੀ ਹੈ।
ਹਾਂਜੀ।
ਬਹੁਤ ਅੱਛਾ। ਅੱਛਾ ਸਿਮਰਨ, ਜਦੋਂ ਤੁਸੀਂ ਪੜ੍ਹਦੇ ਸੀ ਤੇ ਜਦੋਂ ਤੱਕ MG telecast ਤੁਹਾਡੇ ਕੋਲੇ ਨਹੀਂ ਪਹੁੰਚਿਆ ਜਾਂ ਤੁਸੀਂ ਦਰਸ਼ਕਾਂ ਦੇ ਰੂਬਰੂ ਨਹੀਂ ਹੋਏ, ਉਸ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਜਦੋਂ ਤੁਸੀਂ ਦਰਸ਼ਕਾਂ ਦੇ, ਆਵਾਮ ਦੇ, ਸੰਸਾਰ ਦੇ ਰੂਬਰੂ ਹੋਏ ਹੋ, ਉਸ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਫਰਕ ਹੈ? ਅੱਜ ਕੀ ਮਹਿਸੂਸ ਕਰਦੇ ਹੋ ਵੀ ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਕੋਈ ਲੋਕ ਤੁਹਾਡੀ ਪਹਿਚਾਣ ਹੈ ਜਿਹੜੇ ਹੈਗੇ, ਮਤਲਬ ਸ਼ਹਿਰ ਤੋਂ ਬਾਹਰ ਵੀ ਜਾਓ, ਆਪਦੇ ਪਿੰਡ ਤੋਂ, ਸ਼ਹਿਰ ਤੋਂ ਦੂਰ ਦੁਰਾਡੇ ਜਾਓ, ਤਾਂ ਲੋਕ ਪਹਿਚਾਣਦੇ ਆ ਕਿ ਉਹ ਜਾ ਰਹੀਆਂ Atwal Sister?
ਹਾਂਜੀ, ਬਿਲਕੁਲ ਜੀ। ਮਤਲਬ ਪਹਿਲਾਂ ਜਦੋਂ ਕੋਈ ਇੰਟਰਵਿਊਜ਼ ਨਹੀਂ ਹੋਈ ਸੀ, ਪਬਲਿਕ ਦੇ ਸਾਹਮਣੇ ਨਹੀਂ ਆਏ ਸੀ, ਤਾਂ ਫਿਰ ਕੋਈ ਇੰਨਾ ਨਹੀਂ ਸੀ ਪਛਾਣਦਾ, ਅਤੇ ਹੁਣ ਪਬਲਿਕ ਦੇ ਸਾਹਮਣੇ ਆਏ ਹਾਂ, ਰੂਬਰੂ ਹੋਏ ਹਾਂ ਕੁਝ, ਤਾਂ ਹੁਣ ਬਹੁਤ ਪਹਿਚਾਣ ਬਣ ਚੁੱਕੀ ਹੈ ਜੀ। ਹਾਂਜੀ।
ਬਹੁਤ ਅੱਛੇ, ਬਹੁਤ ਅੱਛੇ। ਕਿਉਂਕਿ ਜਦੋਂ ਬੰਦੇ ਦੀ ਪਹਿਚਾਣ ਬਣ ਜਾਵੇ, ਉਦੋਂ ਇੱਕ ਵਿਲੱਖਣ ਜਿਹੜਾ ਹੈਗਾ ਵਿਸਮਾਦ ਰੰਗ ਦੇ ਵਿੱਚ ਬੰਦਾ ਰੰਗਿਆ ਜਾਂਦਾ, ਆਨੰਦ ਆਉਂਦਾ ਵੱਖਰਾ।
ਹਾਂਜੀ। ਬਿਲਕੁਲ ਜੀ।
ਹਾਂ, ਕਿਉਂਕਿ ਇੱਕ ਵੱਖਰਾ ਆਨੰਦ ਆਉਂਦਾ ਹੈ ਜਦੋਂ ਲੋਕ ਪਹਿਚਾਣਦੇ ਆ ਸਾਡੀ ਹੁਨਰ ਦੇ ਕਰਕੇ, ਕਿਉਂਕਿ ਹਰ ਬੰਦੇ ਨੂੰ ਉਹਦੇ ਨਾਂ ਨਾਲ ਜਾਣਿਆ ਜਾਂਦਾ, ਪਹਿਚਾਣਿਆ ਜਾਂਦਾ।
ਹਾਂਜੀ।
ਪਰ ਜਦੋਂ ਕਿਸੇ ਬੰਦੇ ਨੂੰ ਉਹਦੇ ਵਿਚਿੱਤਰ ਗੁਣਾਂ ਕਰਕੇ, ਉਸ ਬੰਦੇ ਦੀ ਜਿਹੜੀ ਹੁਨਰ ਕਰਕੇ, ਜਾਂ ਜਦੋਂ ਉਹਦੀ ਪਹਿਚਾਣ ਹੁੰਦੀ ਹੈ, ਜਿਹੜਾ ਉਹਦਾ ਜਨੂੰਨ ਬਣਿਆ ਹੁੰਦਾ ਹੈ, ਜਦੋਂ ਉਹਦੇ ਕਰਕੇ ਲੋਕ ਪਹਿਚਾਣ ਕਰਦੇ ਆ, ਤਾਂ ਉਦੋਂ ਫਿਰ ਬੰਦਾ ਜਿਹੜਾ ਹੈਗਾ ਆਪਦੇ ਜਿਹੜੇ ਹੈਗੇ ਜ਼ਿੰਦਗੀ ਦੇ ਇੱਕ ਬੜੇ ਵਿਸਮਾਦ ਰੰਗ ਵਿੱਚ ਰੰਗਿਆ ਹੁੰਦਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਮੈਂ ਚਾਹੁੰਦਾ ਕਿ ਸਾਡੇ NABAR BANDE channel ਦੇ ਜਿਹੜੇ ਦਰਸ਼ਕ ਹੈ, ਆਓ ਕਿਉਂ ਨਾ ਉਹਨਾਂ ਨੂੰ ਵੀ ਆਪਾਂ ਕਿਸੇ ਵਿਸਮਾਦ ਰੰਗ ਵਿੱਚ ਰੰਗ ਦਈਏ ਤੇ ਕਿਸੇ ਖੂਬਸੂਰਤ ਗੀਤ ਦੇ ਨਾਲ, ਪਰ ਫੋਰਸਫੁਲੀ ਜਿਹੜੇ ਹੈਗਾ ਕੋਈ ਗੀਤ ਇਹੋ ਜਿਹਾ ਜਿਹੜਾ ਜ਼ਰੂਰ ਸੁਣਾਓ। ਕੋਈ ਤੁਹਾਨੂੰ ਗੀਤ ਯਾਦ ਹੈ ਨਛੱਤਰ ਗਿੱਲ ਜੀ ਦਾ?
ਹਾਂਜੀ ਹਾਂਜੀ।
ਜਾਂ ਇੱਕ ਤੁਸੀਂ ਚਰਖੀ ਗੀਤ ਬਹੁਤ ਵਧੀਆ ਗਾਇਆ ਸੀਗਾ, ਮੈਂ ਤੁਹਾਡਾ ਸੁਣਿਆ।
ਹਾਂਜੀ, ਚਰਖੀ, ਹਾਂਜੀ।
ਚਲੋ ਕੋਈ ਵੀ ਗੀਤ ਜਿਹੜਾ ਤੁਹਾਨੂੰ ਯਾਦ ਹੈ, ਕੋਈ ਗੀਤ ਸੁਣਾਓ, ਕਿਉਂਕਿ ਆਪਾਂ ਮੁਲਾਕਾਤ ਦੀ ਸਮਾਪਤੀ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਇੱਕ ਫੋਰਸਫੁਲੀ ਗੀਤ ਦੇ ਨਾਲ ਜਿਹੜੀ ਹੈ ਦਰਸ਼ਕਾਂ ਦੀ ਸਾਂਝ ਪਵਾਈ ਜਾਵੇ। ਤੇ
ਹਾਂਜੀ। ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਸਾਹਾਂ ਦੀ ਚਰਖੀ ਰੀਝਾਂ ਨਾਲ ਕੱਤਦੀਆਂ।
ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ,
ਉਹ ਮੈਨੂੰ ਆਪ ਨਚਾਉਂਦਾ ਏ, ਹੋਏ ਆਪ ਨਚਾਉਂਦਾ ਏ, ਤਾਈਓ ਮੈਂ ਨੱਚਦੀ ਆਂ।
ਤਾਈਆਂ ਮੈਂ ਨੱਚਦੀਆਂ। ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ,
ਸਾਹਾਂ ਦੀ ਚਰਖੀ ਰੀਝਾਂ ਨਾਲ ਕੱਤਦੀਆਂ, ਹੋਏ ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ।
ਉਹਦੇ ਹੱਥ ਵਿੱਚ ਡੋਰ ਮੇਰੀ, ਬੈਠਾ ਤੁਣਕੇ ਲਾਵੇ।
ਉਹਦੇ ਹੱਥ ਵਿੱਚ ਡੋਰ ਮੇਰੀ, ਬੈਠਾ ਤੁਣਕੇ ਲਵੇ ਹੋ।
ਓਏ ਹੋਏ ਹੋਏ,
ਉਹਦੇ ਹੱਥ ਵਿੱਚ ਡੋਰ ਮੇਰੀ, ਬੈਠਾ ਤੁਣਕੇ ਲਾਵੇ।
ਮੇਰੀ ਮੁਸ਼ਕਿਲ ਹੱਲ ਕਰਦਾ, ਪਰ ਨਜ਼ਰ ਨਾ ਆਵੇ ਹੋ।
ਮੇਰੀ ਮੁਸ਼ਕਿਲ ਹੱਲ ਕਰਦਾ, ਪਰ ਨਜ਼ਰ ਨਾ ਆਵੇ। ਉਹਨੇ ਹਾਸੇ ਦਿੱਤੇ ਮੈਨੂੰ, ਉਹਨੇ ਹਾਸੇ ਦਿੱਤੇ ਮੈਨੂੰ, ਤਾਈਓ ਮੈਂ ਹੱਸਦੀ ਆਂ।
ਉਹਨੇ ਹਾਸੇ ਦਿੱਤੇ ਮੈਨੂੰ, ਉਹਨੇ ਹਾਸੇ ਦਿੱਤੇ, ਤਾਈਓ ਮੈਂ ਹੱਸਦੀ ਆਂ। ਹਾਏ ਸਾਹਾਂ ਦੀ ਚਰਖੀ ਰੀਝਾਂ ਨਾਲ ਕੱਤਦੀਆਂ, ਸਾਹਾਂ ਦੀ ਚਰਖੀ ਰੀਝਾਂ ਨਾਲ ਕੱਤਦੀਆਂ।
ਸਾਹਾਂ ਦੀ ਚਰਖੀ ਨੂੰ, ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀ ਆਂ।
ਤੇਰੇ ਅੱਗੇ ਦੁਆ ਮੇਰੀ ਸਾਈਆਂ ਮਨਜ਼ੂਰ ਕਰੀ।
ਤੇਰੇ ਅੱਗੇ ਦੁਆ ਮੇਰੀ ਸਾਈਆਂ ਮਨਜ਼ੂਰ ਕਰੀ।
ਤੇਰੇ ਅੱਗੇ ਦੁਆ ਮੇਰੀ ਪੀਰਾ ਮਨਜ਼ੂਰ ਕਰੀ।
ਤੇਰੇ ਅੱਗੇ ਦੁਆ ਮੇਰੀ ਸਾਈਆਂ ਮਨਜ਼ੂਰ ਕਰੀ।
ਸੰਤੋਖ ਨਿਮਾਣੇ ਨੂੰ ਨਾ ਚਰਨਾਂ ਤੋਂ ਦੂਰ ਕਰੀ।
ਸੰਤੋਖ ਨਿਮਾਣੇ ਨੂੰ ਨਾ ਚਰਨਾਂ ਤੋਂ ਦੂਰ ਕਰੀ।
ਪਿੰਡ ਲੁੰਡਿਆਣੇ ਚ,
ਵੇ ਪਿੰਡ ਲੁੰਡਿਆਣੇ ਚ
ਨਾਂ ਤੇਰਾ ਹੀ ਜਪਦੀਆਂ, ਚਰਖੀ ਨੂੰ
ਸਾਹਾਂ ਦੀ ਰੀਝਾਂ ਨਾਲ ਕੱਤਦੀਆਂ, ਹਾਏ ਸਾਹਾਂ ਦੀ
ਚਰਖੀ ਨੂੰ
ਰੀਝਾਂ ਨਾਲ ਕੱਤਦੀਆਂ।
ਬਹੁਤ ਅੱਛੇ, ਬਹੁਤ ਅੱਛੇ। ਸਿਮਰਨ, ਮੈਂ ਮਹਿਸੂਸ ਕਰਦਾ ਕਿ ਕਈ ਹੁਨਰਮੰਦ ਲੋਕ ਜਿਹੜੇ ਹੈਗੇ ਆ, ਉਹ ਪਿੰਡਾਂ ਦੇ ਜਿਹੜੇ ਹੈਗੇ ਆ ਨਾਵਾਂ ਦਾ ਸ਼ਿੰਗਾਰ ਬਣ ਜਾਂਦੇ ਆ। ਉਹ ਇੰਨਾ ਉਹਨਾਂ ਕੋਲੇ ਹੁਨਰ ਹੁੰਦਾ ਕਿ ਉਹਨਾਂ ਦੇ ਹੁਨਰ ਦੇ ਨਾਲ ਜਿਹੜੇ ਹੈਗੇ ਆ ਉਹ ਪਿੰਡ ਜਾਣੇ ਜਾਣ ਲੱਗ ਪੈਂਦੇ ਆ। ਸੋ ਮੇਰੇ ਖਿਆਲ ਦੇ ਵਿੱਚ ਜਿਹੜੇ ਹੈਗਾ ਲੁੰਡੇ ਵਾਲਾ ਪਿੰਡ ਹੈ, ਇਹ ਵੀ ਜਿਹੜੇ ਹੈਗਾ ਸੰਤੋਖ ਨਿਮਾਣੇ ਦੀ ਵਜ੍ਹਾ ਕਰਕੇ ਜਿਹੜੇ ਹੈਗਾ ਦੂਰ ਦੂਰ ਤੱਕ, ਦੂਰ ਦੁਰਾਡੇ ਤੱਕ ਜਿਹੜਾ ਹੈਗਾ ਜ਼ਿਕਰ ਪਹੁੰਚਿਆ। ਸੋ ਧੰਨਵਾਦ ਹੈ ਸੰਤੋਖ ਹੋਰਾਂ ਦਾ, ਬੜੀ ਖੂਬਸੂਰਤ ਕਲਮ ਉਹਨਾਂ ਦੀ ਜਿਨ੍ਹਾਂ ਨੂੰ ਤੁਸੀਂ ਗਾਉਂਦੇ ਹੋ। ਬਹੁਤ ਅੱਛੇ। ਹੋਰ ਕਿਹਨਾਂ ਦੇ ਗੀਤ ਗਾਉਂਦੇ ਹੋ ਅਕਸਰ?
ਹੋਰ ਜੀ ਇੱਕ ਤਾਂ ਹੀ ਕੁਲਦੀਪ ਘੁਮਾਣ ਅੰਕਲ ਜੀ, ਉਹਨਾਂ ਦੇ ਲਿਖੇ ਹੋਏ Song ਵੀ ਅਸੀਂ ਗਾਏ ਆ, ਅਤੇ ਜਸ ਫੈਜ਼ਪੁਰੀ ਅੰਕਲ ਜੀ, ਉਹਨਾਂ ਦਾ ਵੀ ਮਾਹੀਆ Song ਗਾਇਆ ਸੀਗਾ ਜੀ। ਅਤੇ ਹੋਰ ਪਾਲ ਪਰਿੰਦਾ ਅੰਕਲ ਜੀ ਘੱਗੇ ਪਿੰਡ ਤੋਂ, ਉਹਨਾਂ ਦੇ ਵੀ ਕਾਫੀ Song ਮਤਲਬ ਗਾਏ ਹੋਏ ਆ ਜੀ। ਹਾਂਜੀ।
ਬਹੁਤ ਅੱਛੇ, ਬਹੁਤ ਅੱਛੇ। ਪ੍ਰਿਯੰਕਾ, ਮੈਂ ਮਹਿਸੂਸ ਕਰਦਾ ਕਿ ਜਿਹੜਾ ਤੁਸੀਂ ਸੰਗੀਤ ਮਤਲਬ ਜਿਹੜੇ ਹੈਗਾ ਗਾ ਰਹੇ ਹੋ ਤੁਸੀਂ, ਬਹੁਤਾ ਜਿਹੜਾ ਹੈਗਾ ਤੁਸੀਂ ਸੂਫੀ ਸੰਗੀਤ ਦੇ ਨਾਲ ਜਾਂ ਕਲਾਸੀਕਲ ਸੰਗੀਤ ਦੇ ਨਾਲ ਹੈ, ਤੇ ਕਦੀ ਇਹੋ ਜਿਹਾ ਵੀ ਮੌਕਾ ਮਿਲਿਆ ਕਿ ਜਿਹੜੇ ਹੈਗਾ ਰੋਮਾਂਟਿਕ ਗੀਤ ਜਿਹੜੇ ਹੈਗੇ ਉਹ ਤੁਸੀਂ ਤੁਹਾਨੂੰ ਕਿਸੇ ਨੇ ਸਿਫਾਰਿਸ਼ ਕੀਤੀ ਹੋਵੇ, ਜਾਂ ਜਿਹੜੇ ਕੋਈ ਮਜ਼ਾਹੀਆ ਗੀਤ, ਹਾਸੇ ਮਜ਼ਾਕ ਵਾਲੇ ਗੀਤ ਹੈ, ਉਹ ਕਦੀ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਜਾਂ ਤੁਸੀਂ ਇੱਦਾਂ ਦੇ ਕੋਈ ਗਾਏ ਹੋ? ਕੋਈ ਇਹੋ ਜਿਹਾ ਗੀਤ ਜੇ ਹੈਗਾ ਜੇ ਕੋਈ ਤੁਹਾਨੂੰ ਯਾਦ ਹੈ ਤੇ ਕਿਉਂ ਨਾ ਇਸੇ ਮੁਲਾਕਾਤ ਦੇ ਵਿੱਚ ਦਰਸ਼ਕਾਂ ਦੀ ਸਾਂਝ ਪਵਾ ਦਿੱਤੀ ਜਾਵੇ, ਤਾਂ ਕਿ ਤੁਹਾਡੇ ਵਿਲੱਖਣ ਹੁਨਰ ਦਾ ਪਤਾ ਲੱਗ ਜਾਵੇ ਕਿ ਤੁਸੀਂ ਜਿਹੜੇ ਹੈਗੇ ਆ ਇਕੱਲਾ ਸੂਫੀ ਦਾ ਟੈਗ ਨਹੀਂ ਤੁਹਾਡੇ ਤੇ, ਤੁਸੀਂ ਹੋਰ ਵੀ ਕੁਝ ਗਾਉਂਦੇ ਹੋ। ਹੈ ਕੁਝ ਯਾਦ?
ਹਾਂਜੀ ਬਿਲਕੁਲ, ਜ਼ਿਆਦਾਤਰ ਦੇਖਦੇ ਹਾਂ ਜੀ ਸੂਫੀ ਤਾਂ ਸਿਰਫ ਜ਼ਿਆਦਾਤਰ ਲੋਕ ਘੱਟ ਪਸੰਦ ਜ਼ਿਆਦਾ ਨਹੀਂ ਕਰਦੇ ਗੇ। ਜ਼ਿਆਦਾ ਜਿਵੇਂ ਫਰੈਂਡਸ ਵਗੈਰਾ ਹੋ ਗਏ ਤਾਂ ਉਹ ਤਾਂ ਇਹੀ ਫਰਮਾਇਸ਼ ਪਾਉਂਦੇ ਆ ਵੀ ਕੋਈ ਵਧੀਆ ਰੋਮਾਂਟਿਕ ਜਿਹਾ ਸੁਣਾਓ ਜਾਂ ਕੋਈ ਵਧੀਆ ਫਨੀ ਜਿਹਾ ਹੋਵੇ। ਹਾਂਜੀ।
ਤੇ ਫਿਰ ਕਿਉਂ ਨਾ ਕਿਸੇ ਫਨੀ ਜਾਂ ਰੋਮਾਂਟਿਕ ਗੀਤ ਦੇ ਨਾਲ ਸਾਂਝ ਪਵਾਈ ਜਾਵੇ?
ਹਾਂਜੀ ਜ਼ਰੂਰ।
ਚਲੋ ਜੀ।
ਕੋਠੇ ਤੇ ਆ ਮਾਹੀਆ, ਹਾਏ ਕੋਠੇ ਤੇ ਆ ਮਾਹੀਆ, ਹੋ ਮਿਲਣਾ ਤੇ ਮਿਲਿਆ ਕੇ, ਮਿਲਣਾ ਤੇ ਮਿਲਿਆ ਕੇ, ਨਹੀਂ ਤੇ ਖਸਮਾਂ ਨੂੰ ਖਾ ਮਾਹੀਆ, ਹਾਏ ਨਹੀਂ ਤੇ ਖਸਮਾਂ ਨੂੰ ਖਾ ਮਾਹੀਆ।
ਅਸੀਂ ਤੇਰੇ ਤੇ ਮਰਦੇ ਆਂ, ਹਾਏ ਨੀ ਅਸੀਂ ਤੇਰੇ ਤੇ ਮਰਦੇ ਆਂ। ਮਿਲਣ ਤਾਂ ਆ ਜਾਈਏ, ਮਿਲਣ ਤਾਂ ਆ ਜਾਈਏ, ਪਰ ਦੁਨੀਆ ਤੋਂ ਡਰਦੇ ਆਂ, ਹਾਏ ਪਰ ਦੁਨੀਆ ਤੋਂ ਡਰਦੇ ਆਂ।
ਇੱਥੇ ਪਿਆਰ ਦੀ ਪੁੱਛ ਕੋਈ ਨਾ, ਹਾਂ ਇੱਥੇ ਪਿਆਰ ਦੀ ਪੁੱਛ ਕੋਈ ਨਾ। ਹੋ ਤੇਰੇ ਨਾਲ ਨਹੀਂ ਬੋਲਣਾ, ਤੇਰੇ ਨਾਲ ਨਹੀਂ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ, ਹਾਏ ਤੇਰੇ ਮੂੰਹ ਤੇ ਮੁੱਛ ਕੋਈ ਨਾ।
ਮਜ਼ਾ ਪਿਆਰ ਦਾ ਚੱਖ ਲਾਂਗੇ, ਹਾਏ ਨੀ ਮਜ਼ਾ ਪਿਆਰ ਦਾ ਚੱਖ ਲਾਂਗੇ। ਤੂੰ ਇੱਕ ਵਾਰੀ ਹਾਂ ਕਰ ਦੇ, ਤੂੰ ਇੱਕ ਵਾਰੀ ਹਾਂ ਕਰ ਦੇ, ਨੀ ਅਸੀਂ ਦਾੜ੍ਹੀ ਵੀ ਰੱਖ ਲਾਂਗੇ, ਹਾਏ ਅਸੀਂ ਦਾੜ੍ਹੀ ਵੀ ਰੱਖ ਲਾਂਗੇ।
ਤੁਸੀਂ ਬਾਗੇ ਆਇਆ ਕਰੋ, ਹਾਂ ਤੁਸੀਂ ਬਾਗੇ ਆਇਆ ਕਰੋ। ਹੋ ਜਦੋਂ ਅਸੀਂ ਸੌਂ ਜਾਈਏ, ਜਦੋਂ ਅਸੀਂ ਸੌਂ ਜਾਈਏ, ਤੁਸੀਂ ਮੱਖੀਆਂ ਉਡਾਇਆ ਕਰੋ, ਹਾਏ ਤੁਸੀਂ ਮੱਖੀਆਂ ਉਡਾਇਆ ਕਰੋ।
ਤੁਸੀਂ ਰੋਜ਼ ਨਹਾਇਆ ਕਰੋ, ਹਾਏ ਤੁਸੀਂ ਰੋਜ਼ ਨਹਾਇਆ ਕਰੋ। ਮੱਖੀਆਂ ਤੋਂ ਡਰਦੇ ਹੋ, ਮੱਖੀਆਂ ਤੋਂ ਡਰਦੇ ਹੋ, ਗੁੜ ਥੋੜਾ ਖਾਇਆ ਕਰੋ।
ਤੁਸੀਂ ਮੱਖੀਆਂ ਉਡਾਇਆ ਕਰੋ,
ਗੁੜ ਥੋੜਾ ਖਾਇਆ ਕਰੋ।
ਵਾਹ ਕਮਾਲ, ਬਹੁਤ ਖੂਬਸੂਰਤ। ਸੋ ਦੋਸਤੋ, ਤੁਸੀਂ ਇਹਨਾਂ ਬੱਚਿਆਂ ਦੀ ਗਾਇਕੀ ਸੁਣੀ ਹੈ। ਅਸੀਂ ਦਰਖਾਸਤ ਕਰਾਂਗੇ ਕਿ ਸਭ ਤੋਂ ਵੱਡਾ ਜਿਹੜੀ ਹੈਗੀ ਹੈ ਕਸਵੱਟੀ ਹੈ, ਉਹ ਦਰਸ਼ਕ ਹੈ, ਸਰੋਤੇ ਹੈ, ਜਿਨ੍ਹਾਂ ਨੇ ਇੱਕ ਹੁਨਰਮੰਦ ਗਾਇਕ ਦੇ ਵਿੱਚੋਂ ਕਲਾ ਨੂੰ ਪਹਿਚਾਣ ਕੇ ਉਸ ਨੂੰ ਆਵਾਮ ਦੇ ਰੂਬਰੂ ਕਰਨਾ ਹੁੰਦਾ, ਉਸ ਨੂੰ ਆਉਣ ਵਾਲੇ ਕੱਲ੍ਹ ਦਾ ਸਿਤਾਰਾ ਬਣਾਉਣਾ ਹੁੰਦਾ। ਤੁਹਾਡੀ ਕਚਹਿਰੀ ਵਿੱਚ ਪੇਸ਼ ਹੈ Atwal Sister Priyanka Atwal ਤੇ ਸਿਮਰਨ ਅਟਵਾਲ। ਇਹਨਾਂ ਦੀ ਗਾਇਕੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਜਿਹੜੇ ਹੈਗੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕੀਮਤੀ ਜਿਹੜੇ ਸੁਝਾਅ ਉਹ ਜ਼ਰੂਰ ਦਿਓ। ਬਾਕੀ ਇੱਕ ਹੋਰ ਵੀ ਦਰਖਾਸਤ ਹੈ ਕਿ ਅਸੀਂ ਕੁਝ ਬੰਦਿਆਂ ਨੂੰ ਪ੍ਰੋਗਰਾਮਾਂ 'ਤੇ ਬੁੱਕ ਕਰਦੇ ਹਾਂ, ਸਿਰਫ ਉਹਨਾਂ ਦੇ ਟੈਗ ਲੱਗਿਆ ਹੁੰਦਾ ਹੈ, ਨਾਂ ਲੱਗਿਆ ਹੁੰਦਾ ਕਿ ਕੁਝ ਬੰਦੇ ਜਿਹੜੇ ਹੈ ਪੈਸੇ ਦੇ ਜ਼ੋਰ ਦੇ ਉੱਤੇ ਇਸ ਮਾਰਕੀਟ ਦੇ ਵਿੱਚ ਜਿਹੜੇ ਉਹ ਛਾਏ ਹੋਏ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਬੱਚਿਆਂ ਨੂੰ ਮੌਕਾ ਦਿਓ। ਤੁਹਾਡੇ ਕੋਲੇ ਇਹ ਬੱਚੇ ਜਿਹੜੇ ਹੈਗੇ ਆ, ਘੱਟ ਪੈਸਿਆਂ ਦੇ ਵਿੱਚ ਬੜਾ ਖੂਬਸੂਰਤ ਜਿਹੜਾ ਹੈਗਾ ਤੁਹਾਡਾ ਮਨੋਰੰਜਨ ਕਰਨਗੇ, ਤੁਹਾਡੇ ਅਖਾੜੇ ਲਾਉਣਗੇ, ਤੁਹਾਨੂੰ ਵਧੀਆ ਸੰਗੀਤ ਦਾ ਆਨੰਦ ਜਿਹੜਾ ਹੈਗਾ ਉਹ ਦੇਣਗੇ। ਸੋ ਕਿਉਂ ਨਾ ਤੁਸੀਂ ਇਹਨਾਂ ਬੱਚਿਆਂ ਦੀ ਆਪਾਂ ਸਾਰੇ ਰਲ ਕੇ ਮਦਦ ਕਰੀਏ। ਇਸ ਤਰ੍ਹਾਂ ਵੀ ਮਦਦ ਕੀਤੀ ਜਾ ਸਕਦੀ ਹੈ ਇਹਨਾਂ ਬੱਚਿਆਂ ਦੀ, ਇਸ ਤਰ੍ਹਾਂ ਵੀ ਮਦਦ ਅਸੀਂ ਕਰ ਸਕਦੇ ਹਾਂ, ਕਿਉਂਕਿ ਹਰ ਬੰਦੇ ਦੇ ਮਨ ਦੇ ਵਿੱਚ ਇਹ ਹੈ ਕਿ ਅਸੀਂ ਚੰਗਾ ਸੰਗੀਤ ਸੁਣੀਏ। ਸੋ ਜੇ ਚੰਗਾ ਸੰਗੀਤ ਸਾਡਾ ਸੁਣਨ ਦਾ ਮਨ ਹੈਗਾ ਜਾਂ ਅਸੀਂ ਸੋਚਦੇ ਹਾਂ ਕਿ ਪੰਜਾਬੀ ਮਾਂ ਬੋਲੀ ਹੋਰ ਅਮੀਰ ਹੋਵੇ ਜਾਂ ਪੰਜਾਬੀ ਮਾਂ ਬੋਲੀ ਦਾ ਜਿਹੜਾ ਸਾਡਾ ਸੰਗੀਤ ਹੈ ਉਹ ਸਿਰ ਚੜ੍ਹ ਕੇ ਬੋਲੇ, ਉਹ ਬੋਲ ਵੀ ਰਿਹਾ ਹੈ, ਕੋਈ ਸ਼ੱਕ ਨਹੀਂ। ਸੋ ਇਹੋ ਜਿਹੇ ਬੱਚਿਆਂ ਨੂੰ ਮੌਕਾ ਦੇਣਾ ਚਾਹੀਦਾ ਹੈ। ਸੋ ਮੈਂ ਇਹੀ ਦਰਖਾਸਤ ਕਰਾਂਗਾ ਕਿ ਇਹਨਾਂ ਬੱਚਿਆਂ ਨੂੰ ਮੌਕਾ ਦਿਓ, ਇਹ ਆਪਦਾ ਜਿਹੜਾ ਹੈਗਾ ਮੁਕਾਮ ਹਾਸਲ ਕਰ ਸਕਣ। ਸੋ ਪ੍ਰਿਯੰਕਾ ਮੈਂ ਚਾਹੁੰਦਾ ਹੈ, ਸਿਮਰਨ ਮੈਂ ਚਾਹੁੰਦਾ ਹੈ ਕਿ ਤੁਸੀਂ ਮਤਲਬ ਆਪਣੇ ਪਰਿਵਾਰ ਦਾ, ਆਪਣੇ ਚਾਚਾ ਜੀ ਦਾ, ਆਪਣੇ ਉਹਨਾਂ ਦਾ ਕੋਈ ਮੋਬਾਈਲ ਨੰਬਰ, ਜੇ ਤੁਹਾਡਾ ਕੋਈ ਸੰਪਰਕ ਨੰਬਰ ਹੈਗਾ, ਜੇ ਤੁਸੀਂ ਸਾਂਝਾ ਕਰਨਾ ਚਾਹੋ, ਜੇ ਤੁਹਾਡੀ ਆਤਮਾ ਅਲਾਓ ਕਰਦੀ ਹੈ ਤਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਜੇ ਕਿਸੇ ਨੇ ਪ੍ਰੋਗਰਾਮ ਵਾਸਤੇ ਤੁਹਾਨੂੰ ਸੰਪਰਕ ਕਰਨਾ ਹੈ ਤਾਂ ਉਹ ਆਸਾਨੀ ਨਾਲ ਕਰ ਸਕੇ, ਇਹ ਤੁਹਾਡੀ ਮਰਜ਼ੀ ਹੈ।
ਹਾਂਜੀ ਜ਼ਰੂਰ ਜੀ। ਮੇਰੇ ਚਾਚਾ ਜੀ ਦਾ ਨੰਬਰ ਹੈ 9888607150। ਅਗਰ ਜੇ ਕੋਈ ਸਾਨੂੰ ਪ੍ਰੋਗਰਾਮ 'ਤੇ ਬੁੱਕ ਕਰਨਾ ਚਾਹੁੰਦਾ ਤਾਂ ਅਸੀਂ ਹਾਜ਼ਰ ਹੋਵਾਂਗੇ ਜ਼ਰੂਰ, ਸਾਨੂੰ ਇਸ ਨੰਬਰ 'ਤੇ ਕਾਲ ਕਰ ਸਕਦੇ।
ਸੋ ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ NABAR BANDE channel ਦੀ ਪਲੇਟਫਾਰਮ 'ਤੇ ਤੁਸੀਂ ਕੋਈ ਵੀ ਗੱਲ ਜਿਹੜੀ ਹੈਗੀ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਕੋਲੇ ਪਲੇਟਫਾਰਮ ਹੈ, ਕਰ ਸਕਦੇ ਹੋ।
ਹਾਂਜੀ, ਇਹੀ ਰਿਕੁਐਸਟ ਕਰਾਂਗੇ ਦਰਸ਼ਕਾਂ ਨੂੰ ਕਿ ਜਿਹੜੇ ਜਿਹੜੇ ਵੀ ਦਰਸ਼ਕ NABAR BANDE channel ਨਾਲ ਜੁੜੇ ਆ, ਇਸੇ ਤਰ੍ਹਾਂ ਇਸ ਚੈਨਲ ਨੂੰ ਪਿਆਰ ਦਿੰਦੇ ਰਹੋ ਅਤੇ ਇੰਟਰਵਿਊਜ਼ ਨੂੰ ਲਾਈਕ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿੰਨਾ ਕੁ ਵਧੀਆ ਲੱਗਾ। ਬਸ ਰਿਕੁਐਸਟ ਇਹੀ ਹੈ।
ਸੋ ਦੋਸਤੋ, ਇਹ ਸਨ ਬੜੀ ਹੀ ਖੂਬਸੂਰਤ ਆਵਾਜ਼ ਦੇ ਮਾਲਕ ਬੱਚੇ, ਦੋ ਬੱਚੇ, ਸਿਮਰਨ ਅਟਵਾਲ ਤੇ ਪ੍ਰਿਯੰਕਾ ਅਟਵਾਲ। ਸੋ ਕੈਮਰਾਮੈਨ ਸੁਖਦੇਵ ਦੇ ਨਾਲ ਮੈਂ ਤੁਹਾਡਾ ਆਪਣਾ ਕੁਮਾਨ।